ਸਭ ਤੋਂ ਵੱਡੀ ਖਬਰ, ਅੰਤਰਰਾਸ਼ਟਰੀ ਖਬਰ ਅੱਜ ਇੱਕ, ਉਹਦੇ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਜਿਹੜੀ ਖਬਰ ਨੇ ਪੂਰੀ ਦੁਨੀਆ ਦੇ ਵਿੱਚ ਤਹਿਲਕਾ ਵੀ ਮਚਾਇਆ ਹੋਇਆ, ਜਿਹਦਾ ਪੂਰਾ ਚਰਚਾ ਵੀ ਹੈ, ਹਮਾਸ ਦਾ ਲੀਡਰ ਇਜ਼ਰਾਈਲ, ਉਹਦਾ ਕਤਲ ਕਰ ਦਿੱਤਾ ਗਿਆ। ਕਈ ਸਾਰੇ ਦੇਸ਼ਾਂ ਵੱਲੋਂ ਬਹੁਤ ਸਾਰੇ ਪ੍ਰਤੀਕਰਮ ਆ ਰਹੇ ਨੇ, ਬਹੁਤ ਸਾਰੇ ਲੋਕਾਂ ਵੱਲੋਂ ਵੀ ਪ੍ਰਤੀਕਰਮ ਆ ਰਹੇ ਨੇ।
ਜੀ।
ਇਹਦਾ ਕੀ ਭਵਿੱਖ ਹੈ ਜੀ? ਅੱਗੇ ਜਾ ਕੇ ਇਸ ਚੀਜ਼ ਦੇ ਕੀ ਅਸਰ ਪੈ ਸਕਦੇ ਨੇ?
ਇਹ ਦੇਖੋ, ਜੀਓ ਪੋਲਿਟਿਕਸ ਨੂੰ ਨਾ ਥੋੜਾ ਜਿਹਾ ਡੂੰਘਾਈ 'ਚ ਜਾ ਕੇ ਜੇ ਦੇਖੀਏ ਆਪਾਂ, ਇਹ ਖਬਰ ਬਹੁਤ ਵੱਡੀ ਖਬਰ ਹੈ,
ਜੀ। ਬਿਲਕੁਲ।
ਕਿਉਂਕਿ ਦੇਖੋ, ਵਰਲਡ ਵਾਰ ਜੇ ਤੀਸਰੇ ਦੀ ਕਿਤੇ ਸ਼ੁਰੂਆਤ ਹੋ ਸਕਦੀ ਹੈ ਤਾਂ ਦੋ ਖੇਤਰ ਆ ਉਹਦੇ, ਇੱਕ ਰਸ਼ੀਆ ਯੂਕਰੇਨ ਤੇ ਜਾਂ ਮਿਡਲ ਈਸਟ।
ਜੀ। ਜੀ।
ਇਹ ਸਭ ਕੁਝ ਵਾਪਰ ਰਿਹਾ ਮਿਡਲ ਈਸਟ ਦੇ ਵਿੱਚ। ਹੁਣ ਜੇ ਪਿੱਛੇ ਜਾਵਾਂਗੇ ਤੇ ਬੜੀ ਲੰਮੀ ਚੌੜੀ ਹਿਸਟਰੀ ਹੈ। ਮੈਂ ਇਸ ਘਟਨਾਕ੍ਰਮ ਨੂੰ ਅੱਜ ਉਹ ਹੁਣ ਚੱਲ ਰਿਹਾ ਇਹਦੇ ਤੇ ਹੀ ਸੀਮਤ ਰੱਖਦਾ।
ਜੀ।
ਹਮਾਸ ਮਤਲਬ ਕਿ ਇੱਕ ਤਰ੍ਹਾਂ ਦਾ ਐਸਾ ਗਰੁੱਪ ਜੋ ਫਿਲਿਸਤੀਨ ਦੇ ਇੱਕ ਹਿੱਸੇ ਨੂੰ ਕੰਟਰੋਲ ਕਰਦਾ ਹੈ। ਇਜ਼ਰਾਈਲ ਜਿਸ ਨੇ ਫਿਲਿਸਤੀਨ ਦਾ ਹੀ ਵੱਡਾ ਹਿੱਸਾ ਕੰਟਰੋਲ ਕਰ ਰੱਖਿਆ।
ਜੀ ਜੀ।
ਹੁਣ ਅਕਤੂਬਰ ਪਿਛਲਾ ਤੁਹਾਨੂੰ ਯਾਦ ਹੋਣਾ ਕਿ ਹਮਾਸ ਨੇ ਇੱਕ ਐਡਾ ਵੱਡਾ ਅਟੈਕ ਕੀਤਾ ਕਿ ਇਜ਼ਰਾਈਲ ਸਮੇਤ ਸਾਰੀ ਦੁਨੀਆ ਕੰਬ ਗਈ।
ਜੀ।
ਉਸ ਤੋਂ ਬਾਅਦ ਉਹਨਾਂ ਨੇ ਗਾਜ਼ਾ ਪੱਟੀ ਦੀ ਫੱਟੀ ਪੋਚ ਦਿੱਤੀ। ਚਲੋ ਚੱਲਦੇ ਆਏ ਚੱਲਦੇ ਆਏ, ਬੀਤੇ ਦਿਨੀ ਇਜ਼ਰਾਈਲ ਦੇ ਇਲਾਕੇ ਦੇ ਅੰਦਰ ਕੁਝ ਬੱਚੇ ਫੁੱਟਬਾਲ ਖੇਡ ਰਹੇ ਸਨ, ਉੱਥੇ ਆ ਕੇ ਮਜ਼ਾਈਲ ਡਿੱਗਦੀ ਆ ਤੇ 12 ਬੱਚੇ ਮਰ ਜਾਂਦੇ ਆ। ਇਹ ਬਹੁਤ ਵੱਡਾ ਹਮਲਾ ਸੀ।
ਜੀ।
ਹਾਲਾਂਕਿ ਇਹਦੇ ਵਿੱਚ ਵੀ ਗਾਂਹ ਕਨਸਪੀਰੇਸੀ ਥਿਊਰੀ ਜਿਹੜੀ ਆ ਉਹ ਕੰਮ ਕਰਦੀ ਆ ਕਿ ਜੀ ਇਹਨਾਂ ਹੀ ਕੀਤਾ ਹੈ, ਉਹ ਕਹਿੰਦੇ ਜੀ ਕਿ ਉਹਨਾਂ ਕੀਤਾ।
ਜੀ।
ਇਹ ਹਮਲਾ ਜਿਹੜਾ ਉਹ ਨਾਂ ਲੱਗਿਆ ਕਹਿ ਲਓ ਕਿ ਹਿਜ਼ਬੁੱਲਾ ਦੇ।
ਜੀ।
ਹੁਣ ਹਿਜ਼ਬੁੱਲਾ ਕੌਣ ਆ? ਇਹਨਾਂ ਦੇ ਗੁਆਂਢ ਦੇ ਵਿੱਚ ਬੈਠਾ ਜਿਹੜਾ ਲੈਬਨਾਨ ਆ, ਉਹਦੇ ਇੱਕ ਹਿੱਸੇ ਨੂੰ ਕੰਟਰੋਲ ਕਰਨ ਵਾਲਾ, ਜਿਹੜਾ ਕਿ ਈਰਾਨ ਦਾ ਕਹਿ ਲਓ ਕਿ ਇੱਕ ਆਊਟਫਿਟ ਹੀ ਲਾ ਲਓ।
ਜੀ ਜੀ।
ਹੁਣ ਈਰਾਨ ਨੂੰ ਸਪੋਰਟ ਕੌਣ ਕਰ ਰਿਹਾ? ਰਸ਼ੀਆ।
ਜੀ।
ਦੂਸਰੇ ਪਾਸੇ ਨਾਲ ਕੌਣ ਹੈ? ਚੀਨ। ਤਾਂ ਉਹ ਇਸ ਥਾਂ ਤੇ ਲਿਆ ਕੇ ਵੈਸਟਰਨ ਪਾਵਰਾਂ ਨੂੰ ਉਲਝਾਉਣਾ ਚਾਹੁੰਦੇ ਆ।
ਜੀ ਜੀ।
ਜੇ ਤੁਸੀਂ ਦੇਖੋਗੇ ਤਾਂ ਮੇਨ ਗੱਲ ਇਹ ਆ, ਇੱਥੇ ਲਿਆ ਕੇ ਮਿਡਲ ਈਸਟ ਨੂੰ ਉਹ ਬਣਾਉਣਾ ਚਾਹੁੰਦੇ ਆ ਮੈਦਾਨ ਕਿ ਇੱਥੇ ਆਓ, ਫਿਰ ਇੱਥੇ ਦੇਖਦੇ ਆ ਕੀ ਭਾਅ ਤੁਲਦੀ ਆ।
ਜੀ। ਬਿਲਕੁਲ। ਹੂੰ।
ਠੀਕ ਹੈ ਸਰ। ਤਾਂ ਜਿਹੜਾ ਇਹ ਹਮਾਸ ਦਾ ਪੋਲੀਟੀਕਲ ਵਿੰਗ ਦਾ ਇਹਨਾਂ ਦਾ ਕਹਿ ਲਓ ਕਿ ਬਹੁਤ ਵੱਡਾ ਨੇਤਾ ਸੀਗਾ, ਇਹ ਬੇਸਿਕਲੀ ਕਤਰ ਰਹਿੰਦਾ ਸੀਗਾ ਪਹਿਲਾਂ।
ਜੀ।
ਕਤਰ ਵੀ ਕੁਝ ਮਾਮਲਿਆਂ ਦੇ ਵਿੱਚ ਹੁਣ ਥੋੜਾ ਜਿਹਾ ਟਰਨ ਜਿਹਾ ਮਾਰਦਾ, ਉਸ ਤੋਂ ਬਾਅਦ ਇਹ ਈਰਾਨ ਚਲੇ ਜਾਂਦਾ ਹੈ।
ਜੀ।
ਇਹ ਉਹੀ ਲੀਡਰ ਆ, ਜਦੋਂ ਇਜ਼ਰਾਈਲ ਨੇ ਹਮਲਾ ਕੀਤਾ ਗਾਜ਼ਾ ਪੱਟੀ ਦੇ ਵਿੱਚ, ਤਾਂ ਇਹਦੇ ਤਿੰਨ ਪੋਤੇ, ਤਿੰਨ ਪੋਤੀਆਂ ਤਿੰਨ ਪੁੱਤਰ, ਤਿੰਨ ਪੋਤੀਆਂ ਤੇ ਸ਼ਾਇਦ ਇੱਕ ਪੋਤਾ ਮਾਰਿਆ ਗਿਆ ਸੀਗਾ, ਮਤਲਬ ਕਿ ਸਾਰਾ ਟੱਬਰ ਖਤਮ ਹੋ ਗਿਆ ਸੀ ਇਹਦਾ।
ਜੀ। ਜੀ। ਖਤਮ ਹੋ ਗਿਆ।
ਹੁਣ ਇਹ ਗਿਆ ਸੀ ਈਰਾਨ ਦੇ ਵਿੱਚ, ਕਿਉਂਕਿ ਉੱਥੇ ਜਿਹੜੇ ਰਾਸ਼ਟਰਪਤੀ ਸੀ ਪਹਿਲਾਂ ਰਾਈਸੀ, ਉਹ ਇੱਕ ਜਹਾਜ਼ ਹਾਦਸੇ 'ਚ ਮਾਰੇ ਗਏ।
ਜੀ।
ਹੁਣ ਜਿਹੜੇ ਨਵੇਂ ਆ ਰਾਸ਼ਟਰਪਤੀ ਮਸੂਦ, ਉਹਨਾਂ ਦਾ ਸਹੁੰ ਚੁੱਕ ਸਮਾਗਮ ਵੀ ਚੱਲ ਰਿਹਾ ਸੀਗਾ।
ਜੀ ਬਿਲਕੁਲ।
ਇਹ ਲੀਡਰ ਈਰਾਨ ਦੇ ਇੱਕ ਘਰ ਦੇ ਵਿੱਚ ਸੀਗਾ, ਉਹਨਾਂ ਨੇ ਫੁੰਡ ਦਿੱਤਾ, ਪੁਸ਼ਟੀ ਕਰ ਦਿੱਤੀ ਹਮਾਸ ਨੇ ਵੀ, ਤੇ ਜੋ ਉਹਨਾਂ ਦਾ ਰੈਵੋਲੂਸ਼ਨਰੀ ਗਾਰਡ ਦਾ ਜਿਹੜਾ ਕਹਿ ਲਓ ਕਿ ਕਹਿਣਾ, ਉਹ ਪੁਸ਼ਟ ਕਰਦਾ, ਤਸਦੀਕ ਕਰਦਾ ਕਿ ਹਾਂ ਜੀ ਇਹ ਕੰਮ ਹੋ ਗਿਆ।
ਹੋ ਗਿਆ।
ਉਸ ਤੋਂ ਬਾਅਦ ਕੀ ਹੋ ਰਿਹਾ? ਕਿਉਂਕਿ ਜਿਹੜਾ ਹਮਲਾ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਉਹ ਜਵਾਕਾਂ ਤੇ ਹੋਇਆ, ਉਸ ਤੋਂ ਬਾਅਦ ਵੀ ਜੋ ਤੁਰਕੀ ਸੀ ਉਸਨੇ ਵੀ ਧਮਕੀ ਦਿੱਤੀ ਸੀ ਕਿ ਜੇ ਤੁਸੀਂ ਲੈਬਨਾਨ ਤੇ ਹਮਲਾ ਕਰੋਗੇ ਅਸੀਂ ਆ ਜਾਵਾਂਗੇ।
ਜੀ।
ਹੁਣ ਕਈ ਦੇਸ਼ਾਂ ਨੇ, ਚੀਨ ਨੇ, ਰਸ਼ੀਆ, ਮੈਂ ਜਿਵੇਂ ਤੁਹਾਨੂੰ ਕਹਿ ਦਿੱਤਾ, ਬੜੇ ਸਾਦੇ ਢੰਗ ਨਾਲ ਸਮਝਾਉਣ ਦਾ ਯਤਨ ਕੀਤਾ ਕਿ ਆਹ ਕਹਿ ਲਓ ਕਿ ਕਹਾਣੀ ਚੱਲ ਰਹੀ ਹੈ ਇੱਥੇ।
ਜੀ ਬਿਲਕੁਲ।
ਰਸ਼ੀਆ, ਚੀਨ, ਈਰਾਨ, ਤੁਰਕੀ, ਮਤਲਬ ਕਿ ਉਹ ਸਾਰੇ ਆ ਗਏ ਇਜ਼ਰਾਈਲ ਦੇ ਵਿਰੋਧ ਦੇ ਵਿੱਚ।
ਜੀ।
ਹੁਣ ਜਿੱਥੇ ਉਹ ਹਮਲਾ ਹੋਇਆ ਸੀ ਏਰੀਆ ਬੇਸ਼ੱਕ ਅੱਜ ਦੀ ਤਰੀਕ ਦੇ ਵਿੱਚ ਉਹ ਹੈਗਾ ਇਜ਼ਰਾਈਲ ਦਾ, ਜਿੱਥੇ ਜਵਾਕ ਮਰੇ ਆ, ਪਰ ਉਹ ਗੋਲਨ ਹਾਈਟਸ ਹੈ ਜਿਹੜਾ ਕਿ ਇਹਨਾਂ ਨੇ 6 ਡੇ ਵਾਰ ਦੇ ਵਿੱਚ ਇਲਾਕਾ ਜਿਹੜਾ ਕਬਜ਼ਾ ਲਿਆ ਸੀਗਾ।
ਜੀ। ਹੂੰ ਹੂੰ
ਉਹ 6 ਦਿਨਾਂ ਦਾ ਜੰਗ ਹੈ, ਕਿਤੇ ਗੂਗਲ ਕਰਕੇ ਪੜ੍ਹਿਓ, ਉਹ ਸਾਰੇ ਦੇਸ਼ ਇਕੱਠੇ ਹੋ ਕੇ ਇਹਨਾਂ ਨੂੰ ਪੈ ਗਏ ਸੀ, ਪਰ ਇਹ ਯਹੂਦੀ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਦੇ ਹੈਗੇ ਆ, ਇਹਨਾਂ ਨੇ ਚੱਕ ਕੇ ਤੇ 6 ਦਿਨਾਂ ਦੇ ਵਿੱਚ ਉਹਨਾਂ ਨੂੰ ਨਾ ਸਿਰਫ ਹਰਾ ਦਿੱਤਾ ਬਲਕਿ ਇਹਨਾਂ ਦਾ ਹੋਰ ਇਲਾਕਾ ਵੀ ਮੱਲ ਲਿਆ।
ਜੀ।
ਹੁਣ ਗਾਂਹ ਇਹੀ ਹੈ ਕਿ ਈਰਾਨ ਕੀ ਕਰੇਗਾ।
ਹੂੰ।
ਜੇ ਈਰਾਨ ਕੋਈ ਤਗੜਾ ਜਾਂ ਉਧਰਲੇ ਪਾਸਿਓਂ ਕਹਿ ਲਓ ਕਿ ਇਜ਼ਰਾਈਲ ਵਿਰੋਧੀ ਕੋਈ ਆਊਟਫਿਟ ਤਗੜਾ ਹਮਲਾ ਕਰਦਾ ਤਾਂ ਸਮਝ ਲਓ, ਕਿਉਂਕਿ ਅਮਰੀਕਾ ਉਹ ਤਾਂ ਤੁਹਾਨੂੰ ਪਤਾ ਹੀ ਆ, ਉਹ ਤੇ ਕਹੀ ਜਾਂਦਾ ਕਿ ਜੇ ਇਜ਼ਰਾਈਲ ਤੇ ਹਮਲਾ ਹੋਇਆ, ਹਾਲਾਂਕਿ ਉੱਥੇ ਹੰਗਾਮੀ ਮੀਟਿੰਗਾਂ ਚੱਲ ਰਹੀਆਂ ਨੇ, ਈਰਾਨ 'ਚ ਵੀ ਚੱਲ ਰਹੀਆਂ, ਇਜ਼ਰਾਈਲ 'ਚ ਵੀ ਚੱਲ ਰਹੀਆਂ।
ਬਿਲਕੁਲ। ਹੂੰ। ਜੀ ਜੀ।
ਉਹ ਕਹਿੰਦੇ ਆ ਕਿ ਅਮਰੀਕਾ ਵਾਲੇ ਕਹਿੰਦੇ ਆ ਕਿ ਜੇ ਤੁਸੀਂ ਇਜ਼ਰਾਈਲ ਤੇ ਕੁਝ ਕੀਤਾ ਤੇ ਅਸੀਂ ਆ ਗਏ ਸਮਝੋ।
ਹੂੰ। ਅਸੀਂ ਆ ਗਏ ਜੀ।
ਤੇ ਉਧਰੋਂ ਰਸ਼ੀਆ ਵੀ ਕਹੀ ਜਾਂਦਾ, ਉਧਰੋਂ ਚੀਨ ਹੈ ਜਿਹੜਾ, ਮਤਲਬ ਕਿ ਉਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕਹਿੰਦੇ ਕਿ ਉਹੀ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਉਹ ਇੱਥੇ ਲਿਆਉਣਾ ਚਾਹੁੰਦੇ, ਫਸਾਉਣਾ ਚਾਹੁੰਦੇ ਆ।
ਫਿਰ ਜਿਹੜੀ ਗੱਲ ਤੋਂ ਡਰ ਹੈ ਉਹ ਸ਼ੁਰੂਆਤ ਹੋ ਸਕਦੀ ਹੈ। ਜੀ।
ਸੋ ਇਹ ਸੂਰਤ ਹਾਲ ਆ ਕਿ ਟ੍ਰਿਗਰ ਪੁਆਇੰਟ ਤੇ ਆ ਦੁਨੀਆ, ਕਿਸੇ ਵੇਲੇ ਵੀ ਨੱਪ ਦਈ ਨਾ ਘੋੜਾ ਵੇ ਬੰਦੂਕ ਦਾ।
ਹੂੰ।
ਬਸ ਹੁਣ ਤੇ ਦੁਆ ਕਰੋ ਕਿ ਕੋਈ ਘੋੜਾ ਇਸ ਤਰ੍ਹਾਂ ਦਾ ਨਾ ਨੱਪਿਆ ਜਾਵੇ।
ਬਿਲਕੁਲ ਬਿਲਕੁਲ। ਜੀ, ਬਾਜ ਸਿੰਘ ਜੀ ਕਹਿ ਰਹੇ ਨੇ ਕਿ ਲੈਬਨਾਨ ਤੋਂ ਜੰਗ ਵੱਧ ਸਕਦੀ ਹੈ।
ਜੀ
ਜੀ, ਬਹੁਤ ਸਾਰੇ ਦੋਸਤ ਆਪਣੇ ਨਾਲ ਜੁੜ ਚੁੱਕੇ ਨੇ ਜੀ, ਰੋਜ਼ ਵਾਲੇ ਸਾਥੀ ਵੀ ਜੁੜ ਚੁੱਕੇ ਨੇ।
ਸ਼ੁਕਰੀਆ ਜੀ।
ਗੁਰਪ੍ਰੀਤ ਜੀ, ਕੋਈ ਕਮੈਂਟ ਹੋਵੇ ਚੰਗਾ ਤੇ ਅਸੀਂ ਜ਼ਰੂਰ ਪੜ੍ਹ ਲੈਂਦੇ ਹਾਂ ਭਰਾ ਜੀ, ਪਰ ਜਿਹੜੀ ਸੋਹਣੀ ਇੱਕ ਭਾਸ਼ਾ ਤੁਸੀਂ ਵਰਤ ਰਹੇ ਹੋ ਵੀਰੇ, ਅਸੀਂ ਤਾਂ ਚਲੋ ਫਿਰ ਵੀ ਝੱਲ ਜਾਂਦੇ ਹਾਂ, ਪਰ ਜਿਹੜੇ ਨਾਲ ਆਪਣੇ ਦੋਸਤ ਮਿੱਤਰ ਬੈਠੇ ਨੇ, ਨਾਲ ਭੈਣਾਂ ਵੀ ਹੁੰਦੀਆਂ ਨੇ, ਬੀਬੀਆਂ ਵੀ ਆਪਾਂ ਨੂੰ ਸੁਣਦੀਆਂ ਨੇ, ਸੋ ਮਾੜਾ ਜਿਹਾ ਧਿਆਨ ਨਾਲ, ਤੇ ਆਪ ਨੂੰ ਹੀ ਫਿਰ ਤੁਹਾਨੂੰ ਕਈ ਵਾਰੀ ਔਖਾ ਲੱਗਦਾ। ਮਲੂਕ ਸਿੰਘ ਕਹਿ ਰਹੇ ਨੇ ਕਿ ਪਹਿਲਾਂ ਜਿਉਂ ਅਸੀਂ ਕਿਸਾਨ ਅੰਦੋਲਨ ਵੇਲੇ ਜੀਓ ਨੂੰ ਪੋਰਟਲ ਕਰਵਾ ਲਿਆ, ਉਹ ਤਾਂ ਜੀ ਕਿਸਾਨ ਅੰਦੋਲਨ ਵੇਲੇ ਜੀਓ ਵਾਲਾ ਸਾਰਾ ਹੋ ਗਿਆ। ਕੁਲਦੀਪ ਸਿੰਘ ਗਰੇਵਾਲ ਜੀ ਕਹਿ ਰਹੇ ਨੇ ਕਿ ਥਰਡ ਵਰਲਡ ਵਾਰ ਦੀ ਤਿਆਰੀ ਤਾਂ ਨਹੀਂ ਹੋ ਰਹੀ ਕਿਤੇ?
ਨਹੀਂ, ਮੈਂ ਤਾਂ ਉਹੀ ਕਹਿ ਰਿਹਾ ਕਿ ਟ੍ਰਿਗਰ ਪੁਆਇੰਟ ਹੈ ਸਰ, ਪਰ ਦੁਆ ਕਰਨੀ ਚਾਹੀਦੀ ਆ, ਕਿਉਂਕਿ ਜੇ ਮਿਡਲ ਈਸਟ ਦੇ ਵਿੱਚ ਮੰਨ ਲਓ ਕਿ ਕੋਈ ਵਰਲਡ ਵਾਰ ਵਰਗੀ ਸੰਭਾਵਨਾ ਨਹੀਂ ਤੇ ਕੋਈ ਜੰਗ ਛਿੜ ਪੈਂਦਾ ਹੈ ਨਾ, ਤਦ ਵੀ ਕਿਉਂਕਿ ਆਪਣੇ ਤੇਲ ਦੀ ਸਪਲਾਈ ਹੈ ਜਿਹੜੀ ਉਹ ਪ੍ਰਭਾਵਿਤ ਹੁੰਦੀ ਹੈ, ਤਾਂ ਆਮ ਬੰਦੇ ਤੇ ਉਸ ਜੰਗ ਦਾ ਅਸਰ ਪੈਂਦਾ।
ਜੀ ਜੀ
ਬਹੁਤ ਸਾਰੇ ਕਿਰਤੀ ਭਰਾ ਜਿਹੜੇ ਆਪਣੇ ਉਹ ਉਧਰ ਫਸ ਜਾਂਦੇ ਆ, ਰੈਸਕਿਊ ਕਰਨਾ ਬਹੁਤ ਸਿਆਪਾ ਹੁੰਦਾ। ਅੱਜ ਕੱਲ੍ਹ ਜੰਗ ਜਿਹੜੀ ਆ ਉਹ ਦੋ ਦੇਸ਼ਾਂ ਦੇ ਦਰਮਿਆਨ ਨਹੀਂ ਲੜੀ ਜਾਂਦੀ, ਉਹ ਸਾਰੀ ਦੁਨੀਆ ਨੂੰ ਪ੍ਰਭਾਵਿਤ ਕਰਦੀ ਆ।
ਜੀ ਜੀ ਬਿਲਕੁਲ। ਬਲਜਿੰਦਰ ਸਿੰਘ ਪੁੱਛ ਰਹੇ ਨੇ ਕਿ ਹਮਾਸ ਦੇ ਲੀਡਰ ਦਾ ਨਾਮ ਕੀ ਹੈ, ਉਹ ਤੁਸੀਂ ਦੱਸ ਦਿੱਤਾ ਹੈ ਜੀ, ਇਜ਼ਰਾਈਲ ਹਾਨੀਅਨ।
ਹਾਨੀ ਹੈ ਸ਼ਾਇਦ, ਹਾਨੀ ਹੈ ਜੀ, ਕਿਉਂਕਿ ਹਾਂ ਜੀ ਹਾਨੀ ਹੈ, ਹਾਂ ਜੀ, ਹਾਂ ਜੀ
ਜੀ ਜੀ ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਵਧਦੇ ਹਾਂ। ਦੋਸਤਾਂ ਨੂੰ ਫਿਰ ਤੋਂ ਗੁਜ਼ਾਰਿਸ਼ ਹੈ ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ, ਜਿਹੜੇ ਸਾਥੀ ਅਜੇ ਨਹੀਂ ਜੁੜੇ ਉਹ ਵੀ ਪ੍ਰੋਗਰਾਮ ਨੂੰ ਦੇਖ ਲੈਣ, ਸੁਣ ਲੈਣ। ਮਿੰਟੂ ਜੀ, ਕੱਲ੍ਹ ਦੀ ਜਦੋਂ ਦੀ ਕਲੇਰ ਨੇ ਇੱਕ ਇੰਟਰਵਿਊ ਦਿੱਤੀ, ਪ੍ਰਦੀਪ ਕਲੇਰ ਨੇ, ਤੇ ਸਾਰੇ ਪਾਸੇ ਫਿਰ ਕਲੇਰ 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 ਹੋਈ ਪਈ ਹੈ।
ਜੀ ਜੀ।
ਪਰ ਉਹ ਕੱਲ੍ਹ ਵੀ ਕਿਤੇ ਲੱਗ ਰਿਹਾ ਸੀਗਾ ਕਿ ਕੁਝ ਗੱਲਾਂ ਜਿਹੜੀਆਂ ਬਿਨਾਂ ਸਿਰ ਪੈਰ ਦੀਆਂ ਨੇ, ਕਿਉਂਕਿ ਕੋਈ ਸਬੂਤ ਨਹੀਂ ਉਹ ਦੇ ਰਿਹਾ ਸੀ, ਕੁਝ ਗੱਲਾਂ ਤੇ ਉਹ ਆ ਨਹੀਂ ਰਿਹਾ ਸੀ। ਹੁਣ ਕਹਿੰਦੇ ਨੇ ਕਿ ਉਹਦੀਆਂ ਗੱਲਾਂ ਦੇ ਵਿੱਚੋਂ ਕਾਫੀ ਸਾਰੇ ਝੂਠ ਫੜੇ ਜਾ ਰਹੇ ਨੇ। ਕਿੰਨੀ ਕੁ ਸੱਚਾਈ ਹੈ, ਕੀ ਇਹ ਗੱਲ ਪੂਰੀ ਸਮਝਾਓ ਸਾਨੂੰ।
ਇਹ ਦੇਖੋ, ਗੱਲ ਇਹ ਆ ਕਿ ਝੂਠ ਸੱਚ ਜਿਹੜਾ ਹੁੰਦਾ ਹੈ, ਸਾਡਾ ਕੰਮ ਇਹ ਨਹੀਂ ਹੈ ਕਿ ਅਸੀਂ ਕਿਸੇ ਧਿਰ ਨੂੰ ਝੂਠਾ ਕਹੀਏ, ਸੱਚਾ ਕਹੀਏ।
ਜੀ
ਸਾਡਾ ਇਹ ਕਿ ਜੋ ਔਨ the record ਆ, ਅਸੀਂ ਉਹਦੀ ਰੋਸ਼ਨੀ ਦੇ ਵਿੱਚ ਗੱਲ ਕਰੀਏ।
ਬਿਲਕੁਲ
ਸਾਡੇ ਲੋਕ ਜਿਹੜੇ ਆ, ਸਾਡੀ ਆਡੀਅੰਸ ਜਿਹੜੀ ਉਹ ਫੈਸਲਾ ਕਰੇ।
ਜੀ
ਗੱਲ ਇਹ ਆ ਕਿ ਹੁਣ ਕੱਲ੍ਹ ਜਿਹੜੇ ਇਹ ਖੁਲਾਸੇ ਕੀਤੇ ਆ ਕਲੇਰ ਜੀ ਨੇ,
ਜੀ
ਉਹ ਖੁਲਾਸੇ ਜਿਹੜੇ ਆ ਤੁਹਾਨੂੰ ਪਤਾ ਹੀ ਆ, ਦੂਸਰੇ ਪਾਸੇ ਵੀ ਕਲੇਰ ਸੀਗੇ ਤਾਂ ਉਹ ਕਹਿ ਲਓ ਕਿ ਘੇਰ ਪਾਉਂਦੇ ਸੀਗੇ ਨਾ।
ਬਿਲਕੁਲ ਜੀ
ਤਾਂ ਹੁਣ ਮਸਲਾ ਇਹ ਆ ਕਿ ਇਹ ਜਨਾਬ ਜਿਹੜੇ ਗੱਲ ਕੱਲ੍ਹ ਘੁੰਮ ਘੁਮਾ ਕੇ ਉੱਥੇ ਕਰਦੇ ਪਏ ਸਨ ਦੋਵੇਂ ਜਣੇ ਕਿ ਇੱਕ ਮਾਮਲਾ ਬੇਅਦਬੀ ਦਾ, ਦੂਸਰਾ ਮਾਮਲਾ ਮਾਫੀ ਦਾ, ਉਹਦੇ ਤੇ ਆਪਾਂ ਕੱਲ੍ਹ ਬਾਤ ਤਫਸੀਲ ਗੱਲ ਕੀਤੀ ਆ, ਉਧਰ ਮੈਂ ਨਹੀਂ ਜਾਊਂਗਾ।
ਜੀ ਬਿਲਕੁਲ ਬਿਲਕੁਲ, ਸੰਖੇਪ ਦੇ ਵਿੱਚ ਗੱਲ ਹੋਈ ਸੀ ਕੱਲ੍ਹ ਇਸ।